ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਬਹੁਤ ਗੰਭੀਰ ਮੁੱਦੇ ਤੇ ਅੱਜ ਗੱਲਬਾਤ ਕਰਨੀ ਹੈ ਆਪਾਂ। ਸਤਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਉਦੇਵੀਰ ਮੁੰਡਾ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਭਵੱਦੀ ਦਾ ਰਹਿਣ ਵਾਲਾ ਸੀਗਾ ਤੇ ਜਿਹਦੇ ਨਾਲ ਬਹੁਤ ਵੱਡਾ ਇੰਸੀਡੈਂਟ ਵਾਪਰਿਆ ਤੇ ਜਿਹਨੇ ਆਪਦੇ ਆਪ ਨੂੰ ਜਿਹਦੇ ਨਾਲ ਬਹੁਤ ਵੱਡਾ ਹਾਦਸਾ ਵਾਪਰਿਆ, ਜਿਹਨੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ ਸਰੀ ਬੀ ਸੀ ਦੇ ਵਿੱਚ, ਤੇ ਉਹਦੇ ਉਸ ਕੇਸ ਨਾਲ ਰਿਲੇਟਡ ਹੀ ਮੈਂ ਅੱਜ ਗੱਲ ਕਰਨੀ ਹੈ, ਕਿਉਂਕਿ ਇਹ ਇੱਕ ਉਦੇਵੀਰ ਨਾਲ ਨਹੀਂ ਹੋਇਆ, ਬਹੁਤ ਸਾਰੇ ਉਦੇਵੀਰ ਆ ਜਿਹੜੇ ਇਸ ਰਾਹ 'ਤੇ ਜਿਹੜੇ ਤੁਰੇ ਸੀਗੇ ਪਿਛਲੇ ਕੁਝ ਸਾਲਾਂ ਦੇ ਵਿੱਚ, ਤੇ ਉਹਨਾਂ ਨਾਲ ਵੀ ਇਹੀ ਕੁਝ ਹੋਇਆ ਜਿਹੜਾ ਕੁਝ ਉਦੇਵੀਰ ਨਾਲ ਹੋਇਆ। ਹੁਣ ਉਦੇਵੀਰ ਮੁੰਡਾ ਦੋ ਹਜ਼ਾਰ ਬਾਈ ਦੇ ਵਿੱਚ ਕਨੇਡਾ ਆਉਂਦਾ, ਵੱਡੇ ਵੱਡੇ ਸੁਪਨੇ ਲੈ ਕੇ ਆਉਂਦਾ, ਜਿਵੇਂ ਸੁਪਨੇ ਦਿਖਾਏ ਜਾਂਦੇ ਆ, ਉਹ ਸੁਪਨੇ ਲੈ ਕੇ ਆਇਆ ਦੋ ਹਜ਼ਾਰ ਬਾਈ ਦੇ ਵਿੱਚ, ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਆਲਮੋਸਟ ਉਹਦੀ ਪੜ੍ਹਾਈ ਪੂਰੀ ਹੋਣ ਵਾਲੀ ਸੀਗੀ ਤੇ ਸਰੀ ਦੇ ਵਿੱਚ ਵਰਕ ਪਰਮਿਟ 'ਤੇ ਕੰਮ ਕਰ ਰਿਹਾ ਸੀਗਾ। ਤੇ ਹੁਣ ਜਿਹੜੇ ਉੱਨੀ ਵੀਹ ਸਾਲ ਅਠਾਰਾਂ ਸਾਲ ਦੇ ਜਵਾਕ ਹੈਗੇ ਆ, ਬੱਚੇ ਹੈਗੇ ਆ, ਉਹਨਾਂ ਦੇ ਸ਼ੌਂਕ ਹੁੰਦੇ ਆ, ਆਲਾ ਦੁਆਲਾ ਜਦੋਂ ਦੇਖਦੇ ਆ, ਸੁਸਾਇਟੀ ਨੂੰ ਦੇਖਦੇ ਆ ਵੀ ਸਾਡੇ ਕੋਲ ਵੀ ਸੋਹਣਾ ਘਰ ਹੋਵੇ, ਸਾਡੇ ਕੋਲ ਵੀ ਸੋਹਣੀ ਕਾਰ ਹੋਵੇ। ਉਹ ਮੁੰਡੇ ਨੇ ਕਾਰ ਲਈ ਸਪੋਰਟਸ ਤੇ, ਪਰ ਉਹਦੀ ਇਨਕਮ ਦੇ ਹਿਸਾਬ ਨਾਲ ਉਹ ਜਿਹੜਾ ਲੋਨ ਸੀਗਾ ਉਹ ਕਾਰ ਦਾ ਵਾਪਸ ਨਹੀਂ ਕਰ ਸਕਿਆ ਤੇ ਡੀਲਰ ਉਹਨੂੰ ਤੰਗ ਕਰਦਾ ਸੀਗਾ ਤੇ ਇਸ ਕਰਕੇ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀਗਾ, ਕਿਉਂਕਿ ਉਹ ਤੋਂ ਲੋਨ ਰੀਪੇ ਨਹੀਂ ਹੋ ਰਿਹਾ ਸੀਗਾ। ਤੇ ਜਿਸ ਦਿਨ ਉਹਨੇ ਇਹ ਐਡਾ ਵੱਡਾ ਫੈਸਲਾ ਲਿਆ ਆਪਦੀ ਜ਼ਿੰਦਗੀ ਨਾਲ, ਉਸ ਦਿਨ ਦੋਸਤ ਨੂੰ ਕਹਿ ਕੇ ਗਿਆ, ਕਹਿੰਦਾ ਮੈਂ ਬਾਹਰ ਚੱਲਿਆ ਥੋੜ੍ਹੇ ਟਾਈਮ ਤੱਕ, ਅੱਧੇ ਘੰਟੇ ਦੇ ਵਿੱਚ ਆਉਣਾ। ਤੇ ਸਾਢੇ ਗਿਆਰਾਂ ਵਜੇ ਆਪਦੇ ਦੋਸਤ ਨੂੰ ਮੈਸੇਜ ਕਰਦਾ ਕਿ ਤੁਸੀਂ ਪੁਲਿਸ ਨੂੰ ਰਿਪੋਰਟ ਕਰ ਦਿਓ, ਹੁਣ ਮੈਂ ਤੁਹਾਨੂੰ ਲੱਭਣਾ ਨਹੀਂ। ਤੇ ਉਹ ਵਿਚਾਰੇ ਉਹਦੇ ਦੋਸਤ ਸਾਰੀ ਰਾਤ ਉਹਨੂੰ ਲੱਭਦੇ ਰਹੇ ਤੇ ਸਵੇਰੇ ਜਿਮਨੀ ਹਿੱਲ ਪਾਰਕ ਹੈ ਜਿਹੜਾ, ਉਹਦੇ ਵਿੱਚ ਉਹਦੀ ਜਿਹੜੀ ਬਾਡੀ ਆ ਲਟਕਦੀ ਨਜ਼ਰ ਆਈ ਤੇ ਉੱਥੋਂ ਪਤਾ ਲੱਗਿਆ ਵੀ ਉਹ ਕਿੱਡਾ ਵੱਡਾ ਜਿਹੜਾ ਸਟੈਪ ਲੈ ਗਿਆ ਡਿਪਰੈਸ਼ਨ ਦੀ ਵਜ੍ਹਾ ਨਾਲ। ਤੇ ਮੈਂ ਗੱਲ ਕਰ ਰਿਹਾ ਸੀ ਵੀ ਇਕੱਲੇ ਇੱਕ ਉਦੇ ਉਦੇਵੀਰ ਨਾਲ ਨਹੀਂ ਇਹ ਹੋਇਆ, ਬਹੁਤ ਸਾਰੇ ਸਟੂਡੈਂਟਾਂ ਨਾਲ ਇੱਦਾਂ ਹੋਇਆ। ਜਦੋਂ ਤੁਸੀਂ ਗੂਗਲ 'ਤੇ ਸਰਚ ਕਰੋਗੇ ਨਾ suicide cases in Canada, Punjabi students in Canada, ਤਾਂ ਇੰਨੇ ਕੁ ਨਾਂ ਤੁਹਾਨੂੰ ਦੇਖਣ ਨੂੰ ਮਿਲਣਗੇ ਕਿ ਬਹੁਤ ਫਿਕਰ ਹੁੰਦਾ ਜਦੋਂ ਆਪਾਂ ਇਹ ਖਬਰਾਂ ਦੇਖਦੇ ਆ ਵੀ ਸਾਡੇ ਭੈਣ ਭਰਾ ਛੋਟੇ ਕਿੱਡੇ ਕਿੱਡੇ ਵੱਡੇ ਸਟੈਪ ਆਪਦੀ ਜ਼ਿੰਦਗੀ ਨਾਲ ਲੈ ਰਹੇ ਆ, ਅਤੇ ਉਹਨਾਂ ਵੱਲੋਂ ਲਏ ਗਏ ਸਟੈਪ ਉਹਨਾਂ ਦੀ ਲਾਈਫ ਤਾਂ ਜ਼ਰੂਰ ਖਤਮ ਹੋ ਜਾਂਦੀ ਹੈ, ਨਾਲ ਜਿਹੜੇ ਉਹਨਾਂ 'ਤੇ ਡਿਪੈਂਡੈਂਟ ਹੁੰਦੇ ਆ, ਉਹਨਾਂ ਦੇ ਘਰ ਦੇ, ਉਹਨਾਂ ਦੇ ਭੈਣ ਭਰਾ, ਉਹ ਹਮੇਸ਼ਾ ਲਈ ਜਿਹੜਾ ਉਹਨਾਂ ਨੂੰ ਇੱਕ ਬਹੁਤ ਵੱਡਾ ਦੁੱਖ ਦੇ ਕੇ ਚਲੇ ਜਾਂਦੇ ਆ। ਅਤੇ ਮੈਂ ਜਿਵੇਂ ਗੂਗਲ 'ਤੇ ਸਰਚ ਕਰ ਰਿਹਾ ਸੀ, ਹੈ ਨਾ, ਇੱਕ ਭਵਜੀਤ ਸਿੰਘ ਸੀਗਾ ਮੁੰਡਾ ਇੱਕੀ ਸਾਲ ਦਾ। ਹੁਣ ਉਮਰ ਦੇਖੋ, ਜਿਹੜੇ ਜਿਹੜੇ ਮੁੰਡੇ ਕੁੜੀਆਂ ਨੇ ਸਟੈਪ ਲਏ ਆ ਉਹਨਾਂ ਦੀ ਉਮਰ, ਕਹਿਣ ਦਾ ਮਤਲਬ ਵੀ ਕੋਈ ਅਠਾਰਾਂ ਸਾਲ ਦਾ, ਕੋਈ ਉੱਨੀ ਸਾਲ ਦਾ, ਕੋਈ ਵੀਹ ਸਾਲ ਦਾ, ਕੋਈ ਇੱਕੀ ਸਾਲ। ਜਿਹੜਾ ਭਵਜੀਤ ਸਿੰਘ ਇੱਕੀ ਸਾਲਾਂ ਦਾ ਸੀ ਮੁੰਡਾ, ਖਰੜ ਦਾ ਸੀਗਾ, ਇਹ ਦੋ ਹਜ਼ਾਰ ਤੇਈ ਦੇ ਦਸੰਬਰ 'ਚ ਸੁਸਾਈਡ ਕਰਦਾ ਹੈਗਾ। ਉਸ ਤੋਂ ਬਾਅਦ ਕਰਨਵੀਰ ਸਿੰਘ ਬਾਜਵਾ ਸੀਗਾ, ਤੇਈ ਸਾਲਾਂ ਦਾ ਲੜਕਾ ਸੀਗਾ, ਹੁਸ਼ਿਆਰਪੁਰ ਦਾ, ਇਹ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ। ਉਸ ਤੋਂ ਬਾਅਦ ਇੱਕ ਅੰਮ੍ਰਿਤਸਰ ਦਾ ਮੁੰਡਾ ਸੀਗਾ, ਉਹ ਜੂਨ ਦੋ ਹਜ਼ਾਰ ਤੇਈ ਦੇ ਵਿੱਚ। ਉਸ ਤੋਂ ਬਾਅਦ ਇੱਕ ਉੱਨੀ ਸਾਲ ਦਾ ਮੁੰਡਾ ਸੀ। ਉਸ ਤੋਂ ਬਾਅਦ ਇੱਕ ਚਰਨਜੀਤ ਸਿੰਘ ਸੀ, ਬਾਈ ਸਾਲ ਦਾ ਮੁੰਡਾ ਸੀਗਾ, ਲੁਧਿਆਣੇ ਦਾ, ਨਾਗਰਾ ਫਾਲ ਦੇ ਵਿੱਚ ਉਹਨੇ ਜੰਪ ਕਰ ਗਿਆ ਸੀਗਾ। ਇੱਕ ਉਸ ਤੋਂ ਬਾਅਦ ਅਠਾਈ ਜੂਨ ਦੋ ਹਜ਼ਾਰ ਚੌਵੀ ਦੀ ਇੰਸੀਡੈਂਟ ਆ, ਉਹ ਵੀ ਮੁੰਡਾ ਸਿਰਫ ਵੀਹ ਸਾਲ ਦਾ ਸੀ। ਕਹਿਣ ਦਾ ਮਤਲਬ ਵੀ ਅਠਾਰਾਂ, ਉੱਨੀ, ਵੀਹ, ਇੱਕੀ, ਹੁਣ ਇੰਨੀ ਅੱਲ੍ਹੜ ਉਮਰ ਦੇ ਜਵਾਕਾਂ ਨੂੰ ਨਹੀਂ ਪਤਾ ਹੁੰਦਾ ਵੀ ਉਹ ਕਿੱਧਰ ਨੂੰ ਜਾ ਰਹੇ ਆ। ਅਤੇ ਇੱਕ ਵੀਡੀਓ ਦੇ ਵਿੱਚ ਮੈਂ ਗੱਲ ਵੀ ਕੀਤੀ ਸੀ ਵੀ ਖਾਲਸਾ ਏਡ ਨੇ ਆਪਦੇ ਲੈਵਲ 'ਤੇ ਇੱਕ ਸਰਵੇ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਦਸ ਸਟੂਡੈਂਟਾਂ ਦੇ ਵਿੱਚੋਂ ਸੱਤ ਸਟੂਡੈਂਟ ਡਿਪਰੈਸ਼ਨ ਦਾ ਸ਼ਿਕਾਰ ਹੈ। ਜੇ ਸੱਤ ਸਟੂਡੈਂਟ ਡਿਪਰੈਸ਼ਨ ਦਾ ਸ਼ਿਕਾਰ ਹੈਗੇ ਆ ਤਾਂ ਤੁਸੀਂ ਜਿਹੜੇ ਪੰਜਾਬੀ ਸਟੂਡੈਂਟਾਂ ਦੀ ਗਿਣਤੀ ਦੇਖ ਲਓ, ਲੱਖਾਂ ਦੇ ਵਿੱਚ ਆ ਜੋ ਕਨੇਡਾ ਦੇ ਵਿੱਚ ਰਹਿ ਰਹੇ ਆ। ਕਈ ਆਊਟ ਆਫ ਸਟੇਟਸ ਵੀ ਲੱਖਾਂ ਦੇ ਗਿਣਤੀ ਵਿੱਚ ਆਊਟ ਆਫ ਸਟੇਟਸ ਹੋਏ ਪਏ ਆ, ਕਈ ਲੁਕੇ ਫਿਰਦੇ ਆ, ਕਈਆਂ ਨੂੰ ਕੰਮ ਨਹੀਂ ਮਿਲ ਮਿਲ ਰਹੇ। ਮੇਰੀ ਅੱਜ ਗੱਲਬਾਤ ਕਰਨ ਦਾ ਵਿਸ਼ਾ ਇਹੀ ਆ ਵੀ ਆਪਾਂ ਆਪਣੇ ਜਵਾਕਾਂ ਨੂੰ ਮੋੜ ਕੇ ਲਿਆਈਏ, ਉਹਨਾਂ ਦੀ ਜ਼ਿੰਦਗੀਆਂ ਬਚਾਈਏ, ਕਿਉਂਕਿ ਇਹੋ ਜਿਹੇ ਮੁਲਕਾਂ ਦੇ ਵਿੱਚ ਆਪਾਂ ਕੋਈ ਬਿਹਤਰ ਭਵਿੱਖ ਦੀ ਆਸ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਹੁਣ ਆਪਣੇ ਪੰਜਾਬੀ ਸਟੂਡੈਂਟਾਂ ਨੂੰ ਖਤਰਾ ਕਿਹਨਾਂ ਤੋਂ ਆ? ਹੁਣ ਜਿਹੜੇ ਆਪਣੇ ਪੰਜਾਬੀ ਲੋਕ ਹੀ ਆ, ਸੌਰੀ ਟੂ ਸੇ, ਉਹੀ ਉਹਨਾਂ ਨੂੰ ਲੁੱਟ ਰਹੇ ਆ, ਉਹੀ ਉਹਨਾਂ ਦੀ ਸਪੋਰਟ ਨਹੀਂ ਕਰ ਰਹੇਗੇ। ਹੁਣ ਜਦੋਂ ਮੈਂ ਕੋਈ, ਮੇਰੇ ਨਾਲ ਵੀ ਇੱਦਾਂ ਹੁੰਦਾ, ਬਹੁਤ ਸਾਰੇ ਵੀਡੀਓ ਦੇ ਵਿੱਚ ਮੈਂ ਜਦੋਂ ਪੋਸਟ ਪਾਉਣਾ ਤਾਂ ਇਹ ਕਮੈਂਟ ਕਰਕੇ ਇਹ ਕਹਿ ਦਿੰਦੇ ਆ ਤਾਂ ਜੀ ਖਬਰ ਝੂਠੀ ਹੈ, ਇਹ ਜੀ ਗੱਪ ਆ, ਇਹ ਐ ਨਹੀਂ ਜੀ, ਫਲਾਨਾ ਨਹੀਂ। ਹੁਣ ਕਿਹੜੇ ਲੋਕ ਆ ਉਹ? ਇਹ ਉਹ ਲੋਕ ਆ ਜਿਹੜੇ ਚਾਹੁੰਦੇ ਆ ਵੀ ਪੰਜਾਬੀ ਸਟੂਡੈਂਟ ਆਉਣ, ਕਨੇਡਾ ਆਉਣ, ਅਸੀਂ ਉਹਨਾਂ ਦੀ ਲੁੱਟ ਕਰੀਏ, ਸਾਡਾ ਬਿਜ਼ਨਸ ਵਧੇ।
ਕੋਈ ਕੰਪਨੀ ਖੋਲ੍ਹੀ ਬੈਠਾ, ਕੋਈ ਘਰ ਦੋ ਦੋ ਲਏ ਆ ਉਹਨੇ, ਕੁੱਕੜਾਂ ਵਾਂਗੂ ਸਟੂਡੈਂਟ ਤਾਲੇ ਤਾੜੇ ਆ ਵਿੱਚ, ਕੋਈ ਕੋਈ ਬਿਜ਼ਨਸ ਕਰ ਰਿਹਾ। ਸਿਰਫ ਜਿਹੜਾ ਇੰਟਰਨੈਸ਼ਨਲ ਸਟੂਡੈਂਟਾਂ ਦੇ ਜਿਹੜਾ ਸਿਰ 'ਤੇ ਉਹ ਸਸਤੀ ਲੇਬਰ ਉਹਨਾਂ ਨੂੰ ਮਿਲ ਰਹੀ ਹੈ, ਅਤੇ ਉਹ ਲੋਕ ਨਹੀਂ ਚਾਹੁੰਦੇਗੇ ਵੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹਨਾਂ ਮੁਲਕਾਂ ਦੀ ਸੱਚਾਈ ਪਤਾ ਲੱਗੇ। ਹੁਣ ਉਹ ਹਮੇਸ਼ਾ ਇਹੀ ਸਮਾਜ ਦੇ ਵਿੱਚ ਗੱਲਾਂ ਫੈਲਾਉਂਦੇ ਆ ਕਿ ਕਨੇਡਾ ਬਹੁਤ ਵਧੀਆ ਮੁਲਕ ਆ, ਕਨੇਡਾ ਵਰਗਾ ਤਾਂ, ਕਨੇਡਾ ਤਾਂ ਸਵਰਗ ਆ, ਕਨੇਡਾ ਤੋਂ ਬੈਟਰ ਕੋਈ ਹੋਰ ਮੁਲਕ ਹੋ ਨਹੀਂ ਸਕਦਾ। ਹੁਣ ਤੁਸੀਂ ਦੇਖੋ ਵੀ ਅੱਜ ਕੱਲ੍ਹ ਨਿਊਜ਼ ਚੈਨਲਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਮਾਈਨਰ ਵੀਜ਼ਿਆਂ ਦੀ ਬੜੀ ਐਡ ਚੱਲ ਰਹੀ ਹੈ ਵੀ ਮਾਈਨਰ ਵੀਜ਼ਾ ਲਗਵਾਓ ਅਤੇ ਪਰਿਵਾਰ ਨਾਲ ਕਨੇਡਾ ਜਾਓ। ਅਤੇ ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਜਿਹੜੇ ਸਿਆਣੇ ਅਤੇ ਸਮਝਦਾਰ ਲੋਕ ਹੈ, ਜਿਨ੍ਹਾਂ ਨੂੰ ਆਪਦੀਆਂ ਨਸਲਾਂ ਅਤੇ ਪੀੜ੍ਹੀਆਂ ਦਾ ਫਿਕਰ ਹੈ, ਉਹ ਬੰਦੇ ਕਨੇਡਾ ਛੱਡ ਕੇ ਆਪਦੇ ਜਵਾਕਾਂ ਦੀ ਖਾਤਰ ਵਾਪਸ ਪੰਜਾਬ ਆ ਗਏ, ਆਪਦੇ ਜਵਾਕਾਂ ਨੂੰ ਪੰਜਾਬ 'ਚ ਪੜ੍ਹਾ ਰਹੇ ਆ। ਅਤੇ ਆਪਣੇ ਕੁਛ ਕੁ ਬੇਵਕੂਫ ਲੋਕ, ਬੇਵਕੂਫ ਬੇਗੈਰਤ ਲੋਕ ਆਪਦੇ ਜਵਾਕਾਂ ਨੂੰ ਮਾਈਨਰ ਵੀਜ਼ਾ ਲਵਾ ਕੇ ਕਨੇਡਾ ਲੈ ਕੇ ਜਾ ਰਹੇ ਆ। ਹੁਣ ਉਹਨਾਂ ਦੇ ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਦੀ ਵੀ ਹੋਵੇ ਲਾਲਸਾ ਵੀ ਅਸੀਂ ਵੀ ਕਨੇਡਾ ਜਾਣਾ, ਕੰਮ ਕਰਾਂਗੇ, ਸੁਪਨੇ ਉਹਨਾਂ ਨੂੰ ਵੱਡੇ ਵਿਖਾਏ ਜਾਂਦੇ ਆ। ਅਤੇ ਮੈਂ ਕਹਿੰਦਾ ਵੀ ਆਪਣੇ ਲੋਕ ਕਿੰਨੇ ਲਾਈ ਲੱਗ ਆ। ਅੱਜ ਹੀ ਇੱਕ ਅਜੀਤ ਅਖਬਾਰ ਦੇ ਵਿੱਚ ਖਬਰ ਲੱਗੀ ਆ, ਮੈਂ ਤੁਹਾਨੂੰ ਸਕਰੀਨ 'ਤੇ ਵੀ ਦਿਖਾ ਦਿੰਦਾ। ਇੱਕ ਸਕੂਲ ਦੇ ਵਿੱਚੋਂ ਇਕਤਾਲੀ ਸਕੂਲ ਸਕੂਲ ਦੇ ਵਿੱਚੋਂ ਇਕਤਾਲੀ ਪਿੰਜਰ ਮਿਲੇ ਬੱਚਿਆਂ ਦੇ। ਅਤੇ ਇੱਕ ਇਹ ਇੱਕ ਘਟਨਾ ਨਹੀਂ, ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ। ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸਕੂਲ ਚੋਂ ਸੱਤ ਸੌ ਇਕਵੰਜਾ ਕਬਰਾਂ ਸਕੂਲੀ ਜਵਾਕਾਂ ਦੀਆਂ ਮਿਲੀਆਂ ਸੀਗੀਆਂ। ਇੱਕ ਸਕੂਲ ਦੇ ਵਿੱਚੋਂ ਇੱਕ ਸੌ ਪਚਾਸੀ ਪਿੰਜਰ ਮਿਲੇ, ਇੱਕ ਚੋਂ ਦੋ ਸੌ ਇੱਕੀ ਪਿੰਜਰ ਮਿਲੇ। ਆ ਖਬਰ ਤੁਸੀਂ ਪਿੱਛੇ ਮੇਰੇ ਸਕਰੀਨ 'ਤੇ ਮੈਂ ਲਾ ਦਿੰਦਾ, ਤੁਸੀਂ ਆਪ ਹੀ ਪੜ੍ਹ ਲਿਓ। ਅੱਜ ਦਾ ਅਜੀਤ ਅਖਬਾਰ ਜਿਹੜਾ ਹੈਗਾ ਇੱਕੀ ਅਗਸਤ ਦਾ ਅਜੀਤ ਅਖਬਾਰ, ਤੁਸੀਂ ਦੇਖ ਲਿਓ ਅਤੇ ਤੁਹਾਨੂੰ ਪਤਾ ਲੱਗ ਜੂਗਾ ਆਪੇ ਵੀ ਆਪਾਂ ਯਾਰ ਕਿੰਨੇ ਯਾਨੀ ਕਿ ਬੇਗੈਰਤ ਲੋਕ ਹੋ ਚੁੱਕੇ ਆ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਆਪਾਂ ਫਿਰ ਵੀ ਨਹੀਂ। ਹੁਣ ਇਹ ਦੋ ਚਾਰ ਦਿਨਾਂ ਦੇ ਵਿੱਚ ਹੋਰ ਵੀ ਇੱਕ ਨਿਊਜ਼ ਘੁੰਮ ਰਹੀ ਸੀ ਵੀ ਲੜਕੀ ਨੇ ਤੀਹ ਚਾਲੀ ਲੱਖ ਦੀ ਠੱਗੀ ਮਾਰੀ ਆ ਮੁੰਡੇ ਨਾਲ। ਇਹ ਵੀ ਇੱਕ ਕੇਸ ਨਹੀਂ, ਬਹੁਤ ਸਾਰੇ ਕੇਸ ਆ। ਇਸ ਕਰਕੇ ਆਪਾਂ ਨੂੰ ਆਪਣੇ ਜਿਹੜੇ ਪੰਜਾਬੀ ਭੈਣ ਭਰਾ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ। ਮੇਰੀ ਇਸ ਵੀਡੀਓ ਰਾਹੀਂ ਪੇਰੈਂਟਸ ਨੂੰ ਵੀ ਇਹੀ ਅਪੀਲ ਆ ਕਿ ਤੁਸੀਂ ਆਪਦੇ ਜਵਾਕਾਂ ਨਾਲ ਗੱਲ ਕਰਦੇ ਰਹੋ। ਹੁਣ ਸਮਾਂ ਜਿਹੜਾ ਹੈਗਾ ਬਹੁਤ ਖਰਾਬ ਚੱਲ ਰਿਹਾ। ਜੇ ਤੁਹਾਨੂੰ ਕੋਈ ਕਹਿੰਦਾ ਵੀ ਕੈਨੇਡਾ ਇਹੋ ਜਿਹੀ ਕੋਈ ਗੱਲ ਨਹੀਂ ਵੀ ਸਾਰਾ ਕੁਝ ਸੇਫ ਹੈ, ਤਾਂ ਉਹ ਤੁਹਾਡਾ ਹਮਦਰਦ ਸੱਚਾ ਹਮਦਰਦ ਨਹੀਂ ਹੋ ਸਕਦਾ। ਸਿਰਫ ਤੁਹਾਨੂੰ ਦਿਲਾਸਾ ਦੇਣ ਵਾਸਤੇ ਇੱਦਾਂ ਦੀ ਗੱਲ ਕੋਈ ਕਹਿ ਸਕਦਾ ਵੀ ਕੁਛ ਨਹੀਂ ਹੈ, ਪਰ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਆ, ਖਾਸ ਕਰਕੇ ਸਟੂਡੈਂਟਸ ਨੂੰ ਲੈ ਕੇ, ਕਿਉਂਕਿ ਵੱਡੇ ਤਾਂ ਜਦੋਂ ਬੰਦਾ ਥੋੜ੍ਹਾ ਜਿਹਾ ਮੈਚਿਓਰ ਹੋ ਜਾਂਦਾ, ਸਮਝਦਾਰ ਹੋ ਜਾਂਦਾ, ਕਈ ਤਾਂ ਇਹ ਵੀ ਡਿਸੀਜਨ ਲੈ ਲੈਂਦੇ ਆ ਵੀ ਸਾਡਾ ਇੱਥੇ ਕੁਛ ਨਹੀਂ ਵੱਟਿਆ ਜਾਂਦਾ, ਹੁਣ ਵਾਪਸ ਚੱਲੀਏ। ਅਤੇ ਜਿਹੜੇ ਵਿਚਾਰੇ ਸਟੂਡੈਂਟ ਵੱਡੇ ਵੱਡੇ ਸੁਪਨੇ ਲੈ ਕੇ ਆਏ ਆ, ਜ਼ਮੀਨਾਂ ਵੇਚ ਕੇ ਆਏ ਆ, ਕਰਜ਼ਾ ਚੁੱਕ ਕੇ ਆਏ ਆ, ਉਹਨਾਂ ਨੂੰ ਲੱਗਦਾ ਵੀ ਅਸੀਂ ਵੀ ਐਂਡ ਤੱਕ ਟਰਾਈ ਕਰਦੇ ਰਹੀਏ, ਸ਼ਾਇਦ ਸਾਡਾ ਕੁਛ ਫਿਊਚਰ ਬਣ ਜੇ, ਪਰ ਫਿਊਚਰ ਜਿਹੜਾ ਬਣਾਉਣਾ ਉਹ ਬਹੁਤ ਦੂਰ ਦੀ ਗੱਲ ਹੋ ਗਈ ਹੁਣ। ਅਤੇ ਜਿਹੜੇ ਬੰਦੇ ਹੁਣ ਕਮੈਂਟ ਕਰਨਗੇ ਪੁੱਠੇ ਸਿੱਧੇ, ਹੁਣ ਉਹ ਬੰਦੇ ਆ ਜਾਂ ਤਾਂ ਉਹਨਾਂ ਨੇ ਕਨੇਡਾ 'ਚ ਜਾ ਕੇ ਆਪਦੇ ਆਪ ਨੂੰ ਸਰੈਂਡਰ ਕਰਤਾ, ਜਾਂ ਉਹਨਾਂ ਦਾ ਪੰਜਾਬ ਨਾਲ ਕੋਈ ਵਾਹ ਵਾਸਤਾ ਨਹੀਂ। ਪੰਜਾਬ ਨਾਲ ਕਿਉਂ ਕੋਈ ਵਾਹ ਵਾਸਤਾ ਨਹੀਂ? ਕਿਉਂਕਿ ਪੰਜਾਬ ਦੇ ਵਿੱਚ ਉਹ ਜਿਹੜਾ ਵੀ ਆਪਦਾ ਘਰ ਬਾਰ ਸੀ ਵੇਚ ਚੁੱਕੇ ਆ, ਜਿਹੜੀ ਕੋਈ ਮਾੜੀ ਮੋਟੀ ਜ਼ਮੀਨ ਸੀ ਉਹ ਵੀ ਕਨੇਡਾ ਦੇ ਚਾਅ 'ਚ ਵੇਚ ਚੁੱਕੇ ਆ। ਕੋਈ ਰਿਸ਼ਤੇਦਾਰ ਉਹਨਾਂ ਦਾ ਪੰਜਾਬ ਦੇ ਵਿੱਚ ਨਹੀਂ ਰਹਿੰਦਾ, ਸਾਰੇ ਓੜਮਾ ਕੋੜਮਾ ਬਾਹਰ ਰਹਿੰਦਾ। ਇਸ ਕਰਕੇ ਉਹਨਾਂ ਨੂੰ ਪੰਜਾਬ ਨਾਲ ਕੋਈ ਹਮਦਰਦੀ ਨਹੀਂ, ਪੰਜਾਬ ਦੇ ਲੋਕਾਂ ਨਾਲ ਕੋਈ ਹਮਦਰਦੀ ਨਹੀਂ, ਠੀਕ ਹੈ। ਹੁਣ ਤੁਸੀਂ ਆਪ ਦੇਖਣਾ ਵੀ ਆਪਦੇ ਜਵਾਕਾਂ ਨੂੰ ਜਿਹੜਾ ਹੈਗਾ ਸਿੱਧੇ ਪਾਸੇ ਕਿਵੇਂ ਤੋਰਨਾ ਹੈਗਾ। ਜੇ ਤੁਹਾਡੇ ਬੱਚੇ ਬਾਹਰ ਹੈਗੇ ਆ ਤਾਂ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਨਾਲ ਗੱਲ ਕਰੋ, ਸਾਰੀ ਗੱਲ ਕਰੋ, ਸਾਫ਼ ਸੁਥਰੀ ਗੱਲ ਕਰੋ ਉਹਨਾਂ ਨੂੰ। ਜੇ ਕੋਈ ਤੁਹਾਡਾ ਬੱਚਾ ਕੋਈ ਮੁਸੀਬਤ ਦੇ ਵਿੱਚ ਹੈਗਾ, ਠੀਕ ਹੈ, ਉਹਦੀ ਕਾਉਂਸਲਿੰਗ ਕਰੋ, ਠੀਕ ਹੈ, ਉਹਨੂੰ ਮਨਾਓ ਵੀ ਅਸੀਂ ਤੇਰੇ ਨਾਲ ਆ, ਜੇ ਕੋਈ ਮੁਸੀਬਤ ਹੈਗੀ ਤਾਂ ਦੱਸ, ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ। ਕਿਉਂਕਿ ਜਿਹੜਾ ਹੈਗਾ ਪੈਸਾ ਅਤੇ ਜਿਹੜੇ ਦੁਨਿਆਈ ਚੀ ਚੀਜ਼ਾਂ ਆਪਣੀ ਜ਼ਿੰਦਗੀ ਹੈਗੀ ਆ ਤਾਂ ਆਪਾਂ ਉਹਨਾਂ ਨੂੰ ਅਚੀਵ ਕਰ ਸਕਦੇ ਹਾਂ, ਪਰ ਜੇ ਜ਼ਿੰਦਗੀ ਨਾ ਰਹੀ ਤਾਂ ਆਪਣੀਆਂ ਚੀਜ਼ਾਂ ਵੀ ਜਿਹੜੀਆਂ ਇੱਥੇ ਪਈਆਂ ਰਹਿ ਜਾਣਗੀਆਂ। ਇਸ ਕਰਕੇ ਜ਼ਰੂਰ ਆਪਦੇ ਬੱਚਿਆਂ ਨਾਲ, ਠੀਕ ਹੈ, ਗੱਲ ਕਰੋ, ਉਹਨਾਂ ਨੂੰ ਮਨਾਓ, ਉਹਨਾਂ ਦੀ ਕਾਉਂਸਲਿੰਗ ਕਰੋ। ਜਿੰਨੀਆਂ ਜ਼ਿੰਦਗੀਆਂ ਜਾ ਚੁੱਕੀਆਂ ਉਹਨਾਂ ਨੂੰ ਆਪਾਂ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਜਿਹੜੇ ਸਾਡੇ ਭੈਣ ਭਰਾ ਰਹਿ ਗਏ ਆਪਾਂ ਉਹਨਾਂ ਬਾਰੇ ਫਿਕਰਮੰਦ ਹੋਈਏ, ਉਹਨਾਂ ਬਾਰੇ ਜ਼ਰੂਰ ਸੋਚੀਏ। ਭਾਵੇਂ ਦੇ ਕੋਈ ਕਨੇਡਾ ਰਹਿ ਰਿਹਾ, ਕੋਈ ਤੁਹਾਨੂੰ ਲੱਗਦਾ ਆਲੇ ਦੁਆਲੇ ਵੀ ਕੋਈ ਜਵਾਕ ਡਿਪਰੈਸ ਹੈਗਾ ਜਿਹਨੂੰ ਕੋਈ ਹੈਲਪ ਦੀ ਲੋੜ ਹੈ, ਤਾਂ ਜ਼ਰੂਰ ਹੈਲਪ ਕਰਿਆ ਕਰੋ। ਇੰਨਾ ਤਾਂ ਸਾਡੇ ਪੰਜਾਬੀਆਂ ਦੇ ਹਿੱਸੇ ਇੰਨਾ ਮਾਣ ਸਤਿਕਾਰ ਹੈਗਾ ਕਿ ਜਿਹੜੇ ਪੰਜਾਬੀ ਆ ਮਦਦ ਪਿੱਛੇ ਮਦਦ ਕਰਨ ਪਿੱਛੋਂ ਨਹੀਂ ਹਟਦੇਗੇ, ਪਰ ਕੁਛ ਕੁ ਜਿਹੜੇ ਚੰਦ ਲੋਕ ਹੈਗੇ ਆ ਜਿਹੜੇ ਇਸ ਚੀਜ਼ ਨੂੰ ਬਿਜ਼ਨਸ ਬਣਾ ਕੇ ਅੱਗੇ ਜਾ ਰਹੇ ਆ। ਪਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜਿੱਥੇ ਵੀ ਤੁਸੀਂ ਕਿਸੇ ਇੰਟਰਨੈਟ ਇੰਟਰਨੈਸ਼ਨਲ ਸਟੂਡੈਂਟ ਦੀ ਤੁਸੀਂ ਤੁਹਾਨੂੰ ਲੱਗਦਾ ਵੀ ਕੋਈ ਮੁਸੀਬਤ 'ਚ ਆ ਤਾਂ ਉਹਦੀ ਜ਼ਰੂਰ ਮਦਦ ਕਰੋ, ਉਹਦੇ ਪੇਰੈਂਟਸ ਨਾਲ ਗੱਲ ਕਰਾਓ, ਉਹਦੇ ਬਾਰੇ ਜਿਹੜੀ ਵੀ ਜਾਣਕਾਰੀ ਤੁਹਾਨੂੰ ਮਿਲਦੀ ਹੈ, ਜੇ ਕੋਈ ਮੁਸੀਬਤ 'ਚ ਆ ਤਾਂ ਉਹਦੇ ਘਰਦਿਆਂ ਨੂੰ, ਉਹਦੇ ਵਾਰਸਾਂ ਨੂੰ ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ।